ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਪਹਿਲੀ ਗੱਲ, ਉਹ ਮੁੱਖ ਮੰਤਰੀ ਨੂੰ ਇਹੋ ਜਿਹੀ ਸਟੇਟਮੈਂਟ ਦੇਣੀ ਸ਼ੋਭਾ ਨਹੀਂ ਕਰਦੀ ਜਿਹੜਾ ਸਟੇਟ ਨੂੰ ਹੈੱਡ ਕਰ ਰਿਹਾ ਹੋਵੇ। ਜਦੋਂ ਤੈਨੂੰ ਕੋਈ ਲੋੜ ਨਹੀਂ, ਤੇਰੀ ਪਾਰਟੀ ਨੂੰ ਕੋਈ ਲੋੜ ਨਹੀਂ, ਉਦੋਂ ਤੂੰ ਜਦੋਂ ਤੇਰਾ ਮਨ ਕਰੇ ਸ਼ਾਮ ਨੂੰ ਜਿਹੋ ਜਿਹੀ ਤੂੰ ਦਾਰੂ ਪੀਤੀ ਆ, ਉਹ ਜਾਂ ਸਵੇਰੇ ਦੇ ਉਹੋ ਜਿਹਾ ਤੇਰਾ ਬਿਆਨ ਨਿਕਲ ਆਉਂਦਾ।
ਜਿਹੜੀਆਂ ਪੰਜਾਬ ਦੇ ਵਿੱਚ ਅਰਾਜਕਤਾ ਹੈ, ਪੰਜਾਬ ਦੇ ਵਿੱਚ ਲੁੱਟਮਾਰ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਤੇ ਮਹਿੰਗਾਈ ਹੈ, ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਦਾ ਰਾਜ ਹੈ, ਇਹਨੂੰ ਦੇਖਣ, ਇਹਦੇ ਬਾਰੇ ਫਿਕਰ ਕਰਨ, ਨਾ ਕਿ ਜਿਹੜੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਰਾਹੁਲ ਗਾਂਧੀ ਜੀ ਬਾਰੇ, ਉਹਨਾਂ ਦੇ ਬਾਰੇ ਬੇਤੁਕੀ ਬਿਆਨਬਾਜ਼ੀ ਜਿਹੜੀ ਹੈ ਬੰਦ ਕਰਨ ਅਤੇ ਆਪਣੇ ਜਿਹੜੇ ਪੀੜ੍ਹੀ ਸੱਟੇ ਸੋਟਾ ਮਾਰਨ ਤੇ ਆਪਣੇ ਜਿਹੜੇ ਪੰਜਾਬ ਦੇ ਭਖਦੇ ਮੁੱਦੇ ਆ ਉਹਨਾਂ ਬਾਰੇ ਇਹ ਚਿੰਤਤ ਹੋਣ, ਇਹੀ ਇਹਨਾਂ ਨੂੰ ਕਹਿਣਾ ਚਾਹਾਂਗੇ।
ਆਮ ਆਦਮੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜਾ ਅੱਜ ਪੁਤਲਾ ਫੂਕਿਆ, ਕੀ ਕਹਿਣਾ?
ਅੱਜ ਦਾ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਜਿਹੜਾ ਇਕੱਠ ਤੁਸੀਂ ਇੱਥੇ ਦੇਖ ਰਹੇ ਹੋ, ਜਿਹਦੇ ਵਿੱਚ ਸਾਰੇ ਹੀ ਮੋਤਬਾਰ ਜ਼ਿਲ੍ਹੇ ਦੇ ਵੱਖ-ਵੱਖ ਸੰਗਠਨਾਂ ਦੇ ਪ੍ਰਧਾਨ ਇਕੱਠੇ ਹੋਏ ਨੇ। ਅੱਜ ਮੇਨ ਮੁੱਖ ਕਾਰਨ ਇਹੀ ਹੈ ਜਿਹੜਾ ਭਗਵੰਤ ਸਿੰਘ ਮਾਨ ਦਾ ਰਾਹੁਲ ਗਾਂਧੀ ਜੀ ਦੇ ਵਿਰੁੱਧ ਜਿਹੜਾ ਬਿਆਨ ਆਇਆ, ਜਿਹਦੇ ਵਿੱਚ ਉਹਨਾਂ ਦੇ ਖਿਲਾਫ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ। ਪਹਿਲੀ ਗੱਲ, ਉਹ ਮੁੱਖ ਮੰਤਰੀ ਨੂੰ ਇਹੋ ਜਿਹੀ ਸਟੇਟਮੈਂਟ ਦੇਣੀ ਸ਼ੋਭਾ ਨਹੀਂ ਕਰਦੀ ਜਿਹੜਾ ਸਟੇਟ ਨੂੰ ਹੈੱਡ ਕਰ ਰਿਹਾ ਹੋਵੇ। ਦੂਜੀ ਗੱਲ, ਉਸ ਬੰਦੇ ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ ਜਦੋਂ ਉਹਨੂੰ ਲੋੜ ਪਵੇ ਤੇ ਤੂੰ ਉਸ ਬੰਦੇ ਦੇ ਪੈਰਾਂ ਤੇ ਵੀ ਜਾ ਕੇ ਗਿਰ ਜਾਵੇਂ, ਤੇ ਜਦੋਂ ਤੈਨੂੰ ਕੋਈ ਲੋੜ ਨਹੀਂ, ਤੇਰੀ ਪਾਰਟੀ ਨੂੰ ਕੋਈ ਲੋੜ ਨਹੀਂ, ਉਦੋਂ ਤੂੰ ਜਦੋਂ ਤੇਰਾ ਮਨ ਕਰੇ ਸ਼ਾਮ ਨੂੰ ਜਿਹੋ ਜਿਹੀ ਤੂੰ ਦਾਰੂ ਪੀਤੀ ਆ, ਉਹ ਜਾਂ ਸਵੇਰੇ ਦੇ ਉਹੋ ਜਿਹਾ ਤੇਰਾ ਬਿਆਨ ਨਿਕਲ ਆਉਂਦਾ। ਇਸ ਇਹਨਾਂ ਬਿਆਨਾਂ ਦੇ ਖਿਲਾਫ ਹੀ ਅੱਜ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਕਾਂਗਰਸ ਕਮੇਟੀ ਅੱਜ ਇਕੱਠੀ ਹੋਈ। ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ, ਇੱਕ ਸੁਨੇਹਾ ਦਿੱਤਾ ਗਿਆ ਕਿ ਤੁਹਾਡੇ ਕੋਈ ਵੀ ਸਟੇਟਮੈਂਟ ਦੇਣ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਿੱਥੇ ਮਰਜ਼ੀ ਸਾਨੂੰ ਤੁਹਾਡੇ ਖਿਲਾਫ ਧਰਨਾ ਲਾਣਾ ਪਵੇ, ਅਸੀਂ ਇਕਜੁੱਟ ਹੋ ਕੇ ਪੂਰਾ ਸੰਗਠਨ ਪੂਰਾ ਤਿਆਰ ਹੈ। ਸਾਨੂੰ ਅਜਮਾਉਣ ਦੀ, ਸਾਨੂੰ ਪਰਖਣ ਦੀ ਬਾਹਲੀ ਕੋਸ਼ਿਸ਼ ਨਾ ਕਰੋ।
ਮੱਗੂ ਸਾਹਿਬ, ਮੱਗੂ ਜੀ।
ਮੱਗੋ।
ਹਾਂਜੀ ਹਾਂਜੀ, ਇੱਕ ਮਿੰਟ, ਕਰੋ ਕਰੋ, ਕੋਈ ਗੱਲ ਨਹੀਂ।
ਅੱਜ ਜੋ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਭਗਵੰਤ ਮਾਨ ਸਰਕਾਰ ਦੇ ਖਿਲਾਫ, ਅਸੀਂ ਭਗਵੰਤ ਮਾਨ ਸਾਹਿਬ ਨੂੰ ਇੱਕੋ ਗੱਲ ਕਹਿਣੀ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਦਾ ਫਿਕਰ ਕਰਨ ਦੀ ਬਜਾਏ, ਕਾਂਗਰਸ ਦੀ ਲੀਡਰਸ਼ਿਪ ਬਾਰੇ ਬੇਤੁਕਾ ਬਿਆਨ ਦੇਣ ਦੀ ਬਜਾਏ, ਪੰਜਾਬ ਦੇ ਜਿਹੜੇ ਬਣਦੇ ਮੁੱਦੇ ਨੇ, ਜਿਹੜੀਆਂ ਪੰਜਾਬ ਦੇ ਵਿੱਚ ਅਰਾਜਕਤਾ ਹੈ, ਪੰਜਾਬ ਦੇ ਵਿੱਚ ਲੁੱਟਮਾਰ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਤੇ ਮਹਿੰਗਾਈ ਹੈ, ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਦਾ ਰਾਜ ਹੈ, ਇਹਨੂੰ ਦੇਖਣ, ਇਹਦੇ ਬਾਰੇ ਫਿਕਰ ਕਰਨ, ਨਾ ਕਿ ਜਿਹੜੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਰਾਹੁਲ ਗਾਂਧੀ ਜੀ ਬਾਰੇ, ਉਹਨਾਂ ਦੇ ਬਾਰੇ ਬੇਤੁਕੀ ਬਿਆਨਬਾਜ਼ੀ ਜਿਹੜੀ ਹੈ ਬੰਦ ਕਰਨ ਅਤੇ ਆਪਣੇ ਜਿਹੜੇ ਪੀੜ੍ਹੀ ਸੱਟੇ ਸੋਟਾ ਮਾਰਨ ਅਤੇ ਆਪਣੇ ਜਿਹੜੇ ਪੰਜਾਬ ਦੇ ਭਖਦੇ ਮੁੱਦੇ ਆ ਉਹਨਾਂ ਬਾਰੇ ਇਹ ਚਿੰਤਿਤ ਹੋਣ, ਇਹੀ ਇਹਨਾਂ ਨੂੰ ਕਹਿਣਾ ਚਾਹਾਂਗੇ।